ਕਰਨੈਲ ਸਿੰਘ, ਅਮੀਰ ਸਿੰਘ ਅਸਲੀ ਨਾਮ ਹੈ ਜੀ, ਤੇ ਬਾਅਦ ਚ ਬਣ ਗਿਆ ਜਾਅਲੀ ਨਾਮ ਕਰਨੈਲ ਸਿੰਘ ਸਨ ਆਫ ਕਰਤਾਰ ਸਿੰਘ, ਕਿਉਂਕਿ ਕਰਨੈਲ ਸਿੰਘ ਦਾ ਤੇ ਇਹਦੇ ਅਮੀਰ ਸਿੰਘ ਦਾ ਪਿਓ ਦਾ ਨਾਂ ਸੇਮ ਸੀਗਾ, ਕਰਤਾਰ ਸਿੰਘ। ਇਹ ਕਰਤਾਰ ਸਿੰਘ ਮੇਰਾ ਵੀ ਪਿਓ ਹੈ, ਇਹ ਅਮੀਰ ਸਿੰਘ ਦਾ ਵੀ ਪਿਓ ਹੈ ਜੀ। ਅਸੀਂ ਸਿੱਖ ਰਾਜਪੂਤ ਜਾਤੀ ਨਾਲ ਸੰਬੰਧ ਰੱਖਦੇ ਹਾਂ। ਸਾਰੀ ਇਨਕੁਆਇਰੀ ਹੋ ਚੁੱਕੀ ਹੈ। ਸਕੂਲਾਂ ਦੇ 50-50 ਸਾਲ ਦੇ, ਗੁਰਨਾਮ ਸਿੰਘ ਦੇ, ਗੁਰਦੀਪ ਸਿੰਘ ਦੇ, ਸੰਤੋਖ ਦੇ ਸੱਕੇ ਭਰਾਵਾਂ ਦੇ, ਅਮੀਰ ਸਿੰਘ ਦੇ ਸੱਕੇ ਭਰਾਵਾਂ ਦੇ ਰਿਕਾਰਡ ਸਾਡੇ ਕੋਲ ਆ ਚੁੱਕੇ ਨੇ ਸਕੂਲਾਂ ਦੇ 50-50 ਸਾਲ ਦੇ ਵਿੱਚ, ਜਿਹਦੇ ਵਿੱਚ ਦਰਜ ਹੈ ਸਿੱਖ ਰਾਜਪੂਤ ਜਾਤੀ ਨਾਲ ਸੰਬੰਧ ਰੱਖਦੇ ਹਨ। ਕ੍ਰਮਵਾਰ 48 ਸਾਲ, 49 ਸਾਲ, 41 ਸਾਲ, ਸਾਰੇ ਝੂਠੇ ਇਹਨੇ ਜਿਹੜੇ ਸਰਟੀਫਿਕੇਟ ਬਣਾਏ ਨੇ। ਯੂਪੀਐਸਸੀ ਵਿੱਚ ਇਹਨੇ ਗਲਤ ਨੌਕਰੀ ਕੀਤੀ ਹੈ, ਐਲਐਲਬੀ ਕੀਤੀ ਹੈ। 33% ਦੇ ਨੰਬਰ ਸੀ ਸਾਰੇ 12ਵੀਂ ਵਿੱਚੋਂ, 10ਵੀਂ ਵਿੱਚੋਂ, ਤੇ ਇਹਨੇ ਜੋ ਕੁਝ ਵੀ ਫਰਾਡ ਕੀਤਾ ਹੈ ਸਰਕਾਰ ਨੂੰ। ਅਸੀਂ ਬੇਨਤੀ ਕਰਦੇ ਹਾਂ ਤਲਣ ਸਾਹਿਬ ਨੂੰ, ਸਾਰੇ ਆਪਣੇ ਸਮਾਜ ਨੂੰ ਵੀ ਛੇਤੀ ਤੋਂ ਛੇਤੀ ਇਹਦਾ ਸਫਾਇਆ ਕੀਤਾ ਜਾਵੇ ਜੀ, ਇਹਨੂੰ ਨੌਕਰੀ ਤੋਂ ਕੱਢਿਆ ਜਾਵੇ, ਇਹ ਤੋਂ ਪਰਚਾ ਦਰਜ ਕੀਤਾ ਜਾਵੇ। ਜੈ ਭੀਮ, ਜੈ ਸ਼੍ਰੀ ਰਾਮ।
ਸਾਰੀਆਂ ਜਥੇਬੰਦੀਆਂ ਤੁਹਾਡੇ ਨਾਲ ਆ ਜੀ, ਤੁਸੀਂ ਬੇਫਿਕਰੇ ਰਹੋ। ਪੂਰਾ ਪੰਜਾਬ ਕੀ, ਪੂਰਾ ਭਾਰਤ ਤੁਹਾਡੇ ਨਾਲ ਹੈ ਜੀ।
ਬਹੁਤ ਵਧੀਆ।
ਚਲੋ।